ਦਸ ਸਾਲਾ ਬੱਚੇ ਨੇ ਕਰ ਦਿੱਤਾ ਕਮਾਲ, ਬਾਰਾਂ ਵੋਲਟ ਦੀ ਪੁਰਾਣੀ ਬੈਟਰੀ ਦੇ ਨਾਲ ਲਾਈਟਾਂ ਦੇ ਨਾਲ ਸਜਾ ਦਿੱਤਾ ਸਾਈਕਲ। ਤੁਹਾਨੂੰ ਦੱਸ ਦਈਏ ਕਿ ਕੁਝ ਬੱਚੇ ਵੱਡੇ ਵੱਡੇ ਇੰਜੀਨੀਅਰਾਂ ਨੂੰ ਮਾਤ ਦੇ ਦਿੰਦੇ ਹਨ। ਸੋ ਐਸਾ ਹੀ ਇੱਕ ਬੱਚਾ ਸਾਹਮਣੇ ਆਇਆ ਹੈ, ਜਿਸ ਦਾ ਨਾਮ ਹੈ ਗੁਰਨੂਰ ਸਿੰਘ, ਪਿੰਡ ਡੱਲ ਤੋਂ, ਜ਼ਿਲ੍ਹਾ ਤਰਨਤਾਰਨ ਤੋਂ, ਜਿਸ ਨੇ ਵੇਸਟ ਚੀਜ਼ਾਂ ਤੋਂ ਇੱਕ ਸਾਈਕਲ ਨੂੰ ਲਾਈਟਿੰਗ ਦੇ ਦਿੱਤੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਉਹ ਹੋਰ ਬਿਹਤਰ ਬਣਾਉਣ ਦੀ ਵੀ ਕੋਸ਼ਿਸ਼ ਕਰ ਰਿਹਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਨਾਮ ਦੁਨੀਆ ਤੇ ਚਮਕਾਉਣ ਦੀ ਗੱਲ ਕਹਿ ਰਿਹਾ ਹੈ।
ਮੇਰਾ ਨਾਮ ਗੁਰਨੂਰ ਸਿੰਘ ਹੈ।
ਕਿਹੜਾ ਪਿੰਡ ਤੁਹਾਡਾ?
ਸਾਡਾ ਪਿੰਡ ਡੱਲ ਹੈ।
ਉਮਰ ਤੁਹਾਡੀ ਕਿੰਨੀ?
ਮੇਰੀ ਉਮਰ ਜੀ ਦਸ ਸਾਲ ਹੈ।
ਕਿਸ ਤਰ੍ਹਾਂ ਜਿਹੜਾ ਸ਼ੌਂਕ ਪਿਆ ਕਿ ਜਿਹੜੀ ਆ ਇੰਨੀ ਵਧੀਆ ਤੁਸੀਂ ਲਾਈਟਿੰਗ ਕੀਤੀ ਆ?
ਮੈਨੂੰ ਇਹ ਚੀਜ਼ ਦਾ ਸ਼ੌਂਕ ਆ, ਮੀਨਿੰਗ ਇੱਦਾਂ ਹੀ ਵੇਖਦਾ ਹੈ ਕਿ ਲੋਕ ਇਹ, ਪਹਿਲੇ ਤਾਂ ਮੈਨੂੰ ਇਹ ਸ਼ੌਂਕ ਹੈ ਕਿ ਜਿਵੇਂ ਹੁਣ ਕਈ ਲੋਕ ਗਰੀਬ ਲੋਕ ਹੁੰਦੇ ਹਨ, ਉਹਨਾਂ ਕੋਲ ਸਾਈਕਲ ਹੀ ਹੁੰਦਾ ਹੈ ਅਤੇ ਜਦੋਂ ਕਈ ਵਾਰ ਰਾਤ ਨੂੰ ਮੁਸ਼ਕਿਲ ਹੁੰਦੀ ਹੈ ਇੱਧਰ ਤੋਂ ਉੱਧਰ ਜਾਣ ਦੀ, ਅਤੇ ਉਹਨਾਂ ਭਾਅ ਦੇ ਸਾਈਕਲ ਵਾਸਤੇ ਕੋਈ ਲਾਈਟ ਨਹੀਂ ਹੁੰਦੀ, ਕੋਈ ਹੋਰਨ ਨਹੀਂ ਹੁੰਦਾ। ਇਸੇ ਕਰਕੇ ਮੈਂ ਸੋਚਿਆ ਕਿਉਂ ਨਾ ਆਪਾਂ ਘਰ ਦੇ ਵਿੱਚ ਹੀ ਸਸਤੇ ਰੁਪਏ ਦੇ ਨਾਲ ਸਾਈਕਲ ਮੋਡੀਫਾਈਡ ਕਰੀਏ ਅਤੇ ਲਾਈਟਾਂ ਲਗਾਈਏ, ਜਿਹਦੇ ਨਾਲ ਮੀਨਿੰਗ ਦੂਸਰੇ ਲੋਕਾਂ ਨੂੰ ਧੁੰਦ ਦੇ ਹੁਣ ਸਾਰਿਆਂ ਨੂੰ ਪਤਾ ਦਿਨ ਚੱਲ ਰਹੇ ਆ ਅਤੇ ਐਕਸੀਡੈਂਟ ਜ਼ਿਆਦਾ ਵਾਪਰ ਰਹੇ, ਅਤੇ ਉਹਦੇ ਕਰਕੇ ਮੀਨਿੰਗ ਜਿਹੜੀਆਂ ਲਾਈਟਾਂ ਏ ਉਹ ਆਪਣੇ ਕੰਮ ਆਉਣਗੀਆਂ, ਅਗਲੇ ਮੀਨਿੰਗ ਬੰਦੇ ਨੂੰ ਪਤਾ ਲੱਗ ਜੂਗਾ ਜੇ ਕੋਈ ਸਾਈਕਲ 'ਤੇ ਵੀ ਜਾ ਰਿਹਾ ਹੈ। ਅਤੇ
ਜਿਸ ਤਰ੍ਹਾਂ ਤੁਸੀਂ ਲਾਈਟਿੰਗ ਕੀਤੀ ਆ, ਇਹਦੇ ਵਿੱਚ ਬੈਟਰੀ ਦੀ ਵਰਤੋਂ ਜਿਹੜੀ ਕੀਤੀ ਤੇ ਕਿਸ ਤਰ੍ਹਾਂ ਉਹ ਬੈਟਰੀ ਦੀ ਵਰਤੋਂ ਕੀਤੀ ਆ, ਕਿੰਨੇ ਫਿਰ ਉਹ ਤੁਹਾਡਾ ਸਹਿਯੋਗ ਕੀਤਾ ਜਾਂ ਖੁਦ ਹੀ ਤੁਸੀਂ ਕੀਤੀ ਆ?
ਜੀ, ਇਹ ਮੈਂ ਬੈਟਰੀ ਦੀ ਵਰਤੋਂ ਇੱਦਾਂ ਕੀਤੀ ਹੈ ਕਿ ਜਿਹੜੀ ਇਹ ਮੈਂ ਬੈਟਰੀ ਹੈ, ਇਹ ਮੇਰੇ ਘਰ ਦੇ ਵਿੱਚ ਬਹੁਤ ਮੈਨੂੰ ਦੋ ਬੈਟਰੀਆਂ ਮਿਲੀਆਂ ਸੀ, ਉਹਨਾਂ ਵਿੱਚੋਂ ਇਹ ਬਹੁਤ ਜ਼ਿਆਦਾ ਖਰਾਬ ਬੈਟਰੀ ਸੀ ਅਤੇ ਇਸ ਨੂੰ ਮੈਂ ਘਰੇ ਮੀਨਿੰਗ ਜੈਸ ਜਿੱਦਾਂ ਕਿ ਇਹਦੇ 'ਚ ਪਾਣੀ ਵਗੈਰਾ ਪਾ ਕੇ ਇਸ ਬੈਟਰੀ ਵਿੱਚ ਅਤੇ ਇਹਨੂੰ ਨਵੇ ਇਨਵੇਟਰ ਉੱਤੇ ਚਾਰਜ ਕੀਤਾ ਅਤੇ ਇਹਦੇ ਉੱਤੇ ਟਵੈਲਵ ਵੋਲਟੇਜ ਦੀ ਬੈਟਰੀ ਹੈ ਸਪਲੈਂਡਰ ਬਾਈਕ ਦੀ, ਅਤੇ ਇਹਦੇ ਮੈਂ ਚਾਰਜ ਕਰਕੇ ਅਤੇ ਮੈਂ ਲਾਈਟਸ ਮੇਰੇ ਸਾਈਕਲ ਦੀਆਂ ਚਲਾਉਂਦਾ।
ਅੱਛਾ, ਬੈਟਰੀ ਜਿਹੜੀ ਇਹ ਖਰਾਬ ਹੋਈ ਇਸਤੇਮਾਲ ਕੀਤੀ ਤੁਸੀਂ, ਇਹਨੂੰ ਦੁਬਾਰਾ ਜਿਹੜਾ ਤੁ- ਤੁਸੀਂ ਵਰਤੋਂ ਦੇ ਵਿੱਚ ਲੈ ਆਂਦਾ, ਇਹਨੂੰ ਚਾਰਜ ਫਿਰ ਕਿੱਦਾਂ ਕਰਦੇ ਹੋ?
ਹਾਂਜੀ। ਹਾਂਜੀ, ਇਹ ਮੈਂ ਖਰਾ ਹਾਂਜੀ। ਇਹਨੂੰ ਹੁਣ ਮੈਂ ਚਾਰਜ ਇਸ ਤਰ੍ਹਾਂ ਕਰਦਾ ਹਾਂ, ਜਿਹੜੇ ਆਪਣੇ ਆਮ ਘਰਾਂ ਵਿੱਚ ਇਨਵੇਟਰ ਹੁੰਦੇ ਉਹਨਾਂ ਮੈਂ ਇਨਵੇਟਰਸ ਨੂੰ ਉੱਤੇ ਇਹਦੇ ਜਿਹੜੇ ਮੀਨਿੰਗ ਪਲੱਸ ਮਾਈਨਸ ਦੇ ਜੋੜ ਉਹਨਾਂ ਨੂੰ ਦੋਵਾਂ ਨੂੰ ਲਗਾ ਕੇ ਅਤੇ ਇਹਨੂੰ ਮੈਂ ਰਾਤ ਭਰ ਛੱਡ ਦਿੰਦਾ। ਇੱਦਾਂ ਇਹ ਨਹੀਂ ਕਿ ਆਪਾਂ ਸੋਚਦੇ ਕਿ ਬੈਟਰੀ ਸੜ ਜਾਏਗੀ, ਬੈਟਰੀ ਨਾ ਸੜੇਗੀ ਅਤੇ ਨਾ ਹੀ ਇਨਵੇਟਰ ਦਾ ਇਹਦੇ ਨਾਲ ਕੋਈ ਮੀਨਿੰਗ ਖਰਾਬ ਹੋਏਗਾ। ਇਹ ਇਹ ਹੋਏਗਾ ਕਿ ਜਦੋਂ ਆਪਣੀ ਬੈਟਰੀ ਚਾਰਜ ਹੋ ਗਈ, ਇਨਵੇਟਰ ਨੇ ਇੱਕ ਨਾ ਟੀ ਦੀ ਆਵਾਜ਼ ਕੱਢ ਦੇਣੀ ਹੈ। ਜੇ ਇਹਨੇ ਟੀ ਦੀ ਆਵਾਜ਼ ਕੱਢਤੀ, ਐਟੋਮੈਟਿਕ ਹੀ ਇਹਨੇ ਬੈਟਰੀ ਨੇ ਕੱਟ ਕਰ ਜਾਣਾ, ਜਿਹਦੇ ਨਾਲ ਮੀਨਿੰਗ ਨਾ ਇਨਵੇਟਰ ਨੂੰ ਨੁਕਸਾਨ ਹੁੰਦਾ ਤੇ ਨਾ ਹੀ ਇਹਨੂੰ, ਇਹਨੇ ਉਸੇ ਵੇਲੇ ਬੈਟਰੀ ਦੇ ਲੈਣਾ ਛੱਡ ਦੇਣਾ।
ਇਹਦੀ ਟ੍ਰੇਨਿੰਗ ਲਈ ਹੈ ਤੁਸੀਂ ਕਿ ਜਾਂ ਤੁਹਾਨੂੰ ਵੈਸੇ ਹੀ ਅ, ਮਤਲਬ ਨੌਲੇਜ ਇਸ ਚੀਜ਼ ਦੀ?
ਇਹਦੀ ਨਾ ਮੈਂ ਕਿਸੇ ਤੋਂ ਟ੍ਰੇਨਿੰਗ ਲਈ ਹੈ, ਇਹ ਮੈਨੂੰ ਦੂਜਿਆਂ ਵੱਲੋਂ ਵੇਖ ਵੇਖ ਕੇ, ਜਿਵੇਂ ਹੁਣ ਕਈ ਲੋਕ ਇੱਦਾਂ ਹੀ ਮੀਨਿੰਗ ਵੀਡੀਓ ਵਗੈਰਾ ਵੇਖਦੇ ਆ, ਮੋਟਰਸਾਈਕਲ ਮੋਡੀਫਾਈਡ ਕਰਦੇ, ਸਾਈਕਲ ਕਰਦੇ ਆ, ਅਤੇ ਮੇਰਾ ਵੀ ਉਹਨਾਂ ਚੀਜ਼ਾਂ ਨੂੰ ਵੇਖ ਕੇ ਮੇਰਾ ਵੀ ਜੀਅ ਕਰਦਾ ਸੀ।
ਤੇ ਮੈਂ ਇੱਦਾਂ ਹੀ ਪਹਿਲਾਂ ਮੈਂ ਇਹਦੀ ਸਟਾਰਟਿੰਗ ਕੀਤੀ ਜਿਹੜੇ ਛੋਟੇ ਸੈੱਲ ਹੁੰਦੇ ਆ, ਉਦੋਂ ਮੈਂ ਦੋ ਦੋ ਵੋਲਟੇਜ ਦੇ ਬਲਬ ਤੋਂ ਸਟਾਰਟਿੰਗ ਕੀਤੀ ਸੀ ਤੇ ਫਿਰ ਮੈਂ ਨਾਈਨ ਵੋਲਟੇਜ ਦੀ ਬੈਟਰੀ ਤੋਂ ਕੀਤਾ ਤੇ ਹੌਲੀ ਹੌਲੀ ਮੈਨੂੰ ਆਪਣੇ ਆਪ ਹੀ ਮੀਨਿੰਗ ਇਹ ਚੀਜ਼ ਦੀ ਨੌਲੇਜ ਹੋ ਗਈ।
ਹੂੰ।
ਮੀਨਿੰਗ ਜਿਵੇਂ ਹੁਣ ਮੈਂ ਕੰਮ ਕਰਦਾ ਗਿਆ ਤੇ ਮੈਨੂੰ ਆਪਣੇ ਆਪ ਹੀ ਦੀ ਨੌਲੇਜ ਹੋ ਗਈ ਤੇ ਜਿਹਦੇ ਕਰਕੇ ਮੈਨੂੰ ਇਹ ਅੱਜ ਮੈਂ ਬੈਟਰੀ 'ਤੇ ਚਲਾ ਸਕਦਾ ਸਾਰਾ ਕੁਝ।
ਅੱਗੇ ਜਿਹੜਾ ਕੀ ਪ੍ਰੋਸੈਸ ਹੈ ਤੁਹਾਡਾ, ਇਹਨੂੰ ਹੋਰ ਵੀ ਮੋਡੀਫਾਈ ਕਰੋਗੇ?
ਹਾਂਜੀ, ਅੱਗੇ ਮੇਰਾ ਇਹ ਪ੍ਰੋਸੈਸ ਹੈ ਹੁਣ ਕਿ ਇਹ ਮੈਂ ਸਾਰੇ ਸਾਈਕਲ ਉੱਤੇ ਲਾਈਟਿੰਗ ਵੀ ਥੋੜ੍ਹੀ ਜਿਹੀ ਵਧਾਊਂਗਾ ਤੇ ਹੁਣ ਜਿੰਨੀਆਂ ਮੈਂ ਤੁਹਾਨੂੰ ਆਹ ਤਾਰਾਂ ਇੱਦਾਂ ਦੇਖ ਰਹੀਆਂ, ਮੈਂ ਸਾਰੀਆਂ ਤਾਰਾਂ ਨੂੰ ਕਵਰ ਕਰਨਾ ਹੈ, ਜਿਹਨਾਂ ਮੀਨਿੰਗ ਸਾਈਕਲ ਵਿੱਚ ਇੱਕ ਵੀ ਤਾਰ ਨਾ ਨਜ਼ਰ ਆਵੇ। ਤੇ ਹੁਣ ਮੈਂ ਸੋਚ ਰਿਹਾ ਕਿ ਹੁਣ ਇਹਦੇ ਵਿੱਚ ਮੈਂ ਹੂਟਰ ਤੇ ਹੋਰ ਵੀ ਇਹਦੇ ਵਿੱਚ ਮੈਂ ਹੋਰਨ ਫਿੱਟ ਕਰਨੇ ਆ। ਤੇ
ਇਹ ਅਜੇ ਤੁਹਾਡੀ ਜਿਹੜੀ ਹੈ ਸ਼ੁਰੂਆਤ ਹੀ ਕਹਿ ਸਕਦੇ ਹਾਂ।
ਹਾਂਜੀ, ਸ਼ੁਰੂਆਤ ਹੈ। ਤੇ ਇੱਕ ਹੋਰ ਮੈਂ ਜੁਗਾੜ ਬਣਾਇਆ ਹੈ ਕਿ ਜਿਵੇਂ ਹੁਣ ਕੋਈ ਬੰਦਾ ਮੇਰੇ ਪਿੱਛੇ ਬੈਠ ਜਾਂਦਾ, ਇਹ ਬੈਟਰੀ 'ਤੇ ਪੈਰ ਰੱਖੇਗਾ, ਇਹਦੇ ਬਾਕਸ ਨੂੰ ਟੁੱਟਣ ਦਾ ਹੀ ਬੜਾ ਡਰ ਏ। ਇਸੇ ਕਰਕੇ ਇੱਕ ਮੈਂ ਇਹ ਪੱਤਰੀ ਨਾਲ ਇੱਥੇ ਜੁਗਾੜ ਬਣਾਇਆ ਹੈ, ਜਿਹਨਾਂ ਕੋਈ ਬੰਦਾ ਰੱਖੇਗਾ ਤੇ ਇੱਥੇ ਪੈਰ ਰੱਖ ਸਕਦਾ ਹੈ। ਇਹ ਹੁਣ ਜਿਵੇਂ ਐਸੇ ਨੀਚੇ ਚਲੇ ਜਾਂਦੀ, ਪਰ ਇਹ ਟੁੱਟੂਗੀ ਨਹੀਂ, ਇਹਨੇ ਨੀਚੇ ਚਲੇ ਜਾਣਾ। ਇਹ ਇੱਦਾਂ ਫੋਲਡ ਵੀ ਹੋ ਜਾਂਦੀ ਅੰਦਰ ਨੂੰ। ਤੇ
ਕਿੰਨਾ ਟਾਈਮ ਹੋ ਗਿਆ ਜਿਹੜਾ ਤ- ਇਹ, ਅਹ, ਤੁਸੀਂ ਇਹ ਕਰ ਰਹੇ ਹੋ ਤੇ ਕਿੰਨਾ ਟਾਈਮ ਲੱਗਾ ਟੋਟਲ ਇਹਨੂੰ ਤਿਆਰ ਹੋਣ 'ਚ?
ਇਹਨੂੰ ਤਿਆਰ ਹੋਣ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਮੈਨੂੰ ਹੁਣ ਜਿਵੇਂ ਪਹਿਲਾਂ ਮੈਂ ਛੋਟਾ ਹੁੰਦਾ ਸੀ, ਮੈਂ ਹੌਲੀ ਹੌਲੀ ਕੀਤਾ। ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਮੈਨੂੰ ਥੋੜ੍ਹਾ ਚਿਰ ਲੱਗਾ, ਤੇ ਜੇ ਆਪਾਂ ਸਾਰਾ ਲਾਈਏ ਕਿ ਮੈਨੂੰ ਟਾਈਮ ਲੱਗ ਗਿਆ ਹੈ ਕਿ ਦੋ ਤਿੰਨ ਦਿਨਾਂ ਦਾ ਟਾਈਮ ਲੱਗਾ ਸੀ। ਹੁਣ ਇਹਦੀ ਮੈਂ ਨਿਊ ਲੁੱਕ ਇੱਕ ਦੋ ਤਿੰਨ ਦਿਨ ਹੋਏ ਮੈਂ ਤਿਆਰ ਕੀਤੀ ਹੈ, ਜਿਸ 'ਚ ਮੈਂ ਆਹ ਨਿਊ ਲਾਈਟਿੰਗ ਕੀਤੀ ਹੈ। ਪਹਿਲਾਂ ਇਹ 'ਚ ਫੋਰ ਵੋਲਟੇਜ ਦੇ ਬਲਬ ਲੱਗੇ ਸੀ, ਉਹ ਵੀ ਮੇਰੇ ਤੋਂ ਵੀਡੀਓ ਹੈਗੀ। ਤੇ ਮੇਰੀ ਕਲਾਸ ਹੈ, ਮੈਂ ਫੋਰਥ ਕਲਾਸ ਵਿੱਚ ਪੜ੍ਹਦਾ ਹਾਂ ਤੇ ਮੇਰੀ ਮੀਨਿੰਗ ਸਟੱਡੀ ਵਿੱਚ ਵੀ ਵਧੀਆ ਹੈ, ਮੇਰੀ ਮੀਨਿੰਗ ਫਸਟ ਪੋਜੀਸ਼ਨ ਆਉਂਦੀ ਹੈ ਸਕੂਲ ਵਿੱਚੋਂ।
ਸਕੂਲ ਵਾਲਿਆਂ ਨੂੰ ਪਤਾ ਵੀ ਇੰਨਾ ਵੱਡਾ ਜਿਹੜਾ ਉਹ ਇੰਜੀਨੀਅਰ ਸਾਡੇ ਸਕੂਲ ਦੇ ਵਿੱਚ ਪੜ੍ਹਦਾ?
ਸਕੂਲ ਵਾਲਿਆਂ ਨੂੰ ਇਹ ਮੇਰੀ ਚੀਜ਼ ਬਾਰੇ ਮੀਨਿੰਗ ਅਜੇ ਮੈਂ ਦੱਸਿਆ ਨਹੀਂ, ਨੌਲੇਜ ਇੰਨਾ ਨਹੀਂ ਪਤਾ, ਪਰ ਇੰਨਾ ਹੈਗਾ ਕਿ ਮੈਨੂੰ ਪੂਰੇ ਸਕੂਲ ਵਿੱਚ ਮੀਨਿੰਗ ਸਾਰਾ ਸਕੂਲ ਨੂੰ ਇੰਨਾ ਮੈਂ ਪਤਾ ਕਿ ਹੁਣ ਮੈਨੂੰ ਕਈ ਵਾਰ ਕੋਈ ਟੀਚਰ ਕਹਿੰਦੇ ਆ ਕਿ ਤੁਸੀਂ ਹੁਣ ਜਿਵੇਂ ਕਹਿ ਦਿੰਦੇ ਕਿ ਟੀਚਰ ਕਿ ਜੇ ਤੁਸੀਂ ਇਹਨੂੰ ਹੱਥ ਲਗਾਓਗੇ, ਕੀ ਕਹਿੰਦੇ ਹੁਣ ਜਿਵੇਂ ਪਲੱਗ ਉਹਨੂੰ ਹੱਥ ਲਗਾਓ ਤੇ ਆਪਾਂ ਨੂੰ ਕਰੰਟ ਪਏਗਾ। ਪਰ ਮੈਂ ਮੈਮ ਨੂੰ ਕਹਿੰਦਾ ਕਿ ਇਹ ਇਹ ਸੁੱਚ ਨਾਲ ਵੀ ਨਹੀਂ ਹੁੰਦਾ ਕਿ ਤੁਸੀਂ ਮੈਮ ਇਹ ਵੀ ਕਈ ਕਹਿ ਦਿੰਦੇ ਕਿ ਸੁੱਚ ਚਲਾਓਗੇ ਤਾਂ ਫਿਰ ਪਊਗਾ। ਮੈਂ ਮੈਮ ਨੂੰ ਇੱਕ ਦਿਨ ਇਹ ਵੀ ਡਾਊਟ ਕਲੀਅਰ ਕੀਤਾ ਸੀ ਕਿ ਮੈਮ ਸੁੱਚ ਨਾਲ ਹੀ ਨਹੀਂ ਹੁੰਦਾ, ਮੀਨਿੰਗ ਇਹ ਵੀ ਹੋ ਸਕਦਾ ਨੂੰ ਡਾਇਰੈਕਟ ਬੱਤੀ ਵੀ ਲੱਗੀ ਹੋ ਸਕਦੀ ਜਿਹਨਾਂ ਸੁੱਚ ਨਾਲ ਨਾ ਕੰਟੈਕਟ ਹੋਵੇ। ਤੇ ਮੈਂ ਇਹ ਵੀ ਕਿਹਾ ਕਿ ਜੇ ਬਾਹਰ ਰੱਖਾਂਗੇ ਉਂਗਲ ਉਹਦੇ ਨਾਲ ਨਹੀਂ ਹੁੰਦਾ, ਜੇ ਆਪਣੀਆਂ ਦੋਵੇਂ ਉਂਗਲਾਂ ਪਲੱਸ ਪਲੱਸ ਤੇ ਮਾਈਨਸ ਮੀਨਿੰਗ ਪੋਜ਼ੀਟਿਵ ਤੇ ਨੈਗੇਟਿਵ ਇਕੱਠਾ ਜੋੜਨਗੇ ਤਾਂ ਉਹਦੇ ਨਾਲ ਕਰੰਟ ਪੈਦਾ ਹੋਏਗਾ, ਉੱਦਾਂ ਹੋਏਗਾ ਨਹੀਂ ਕਰੰਟ ਪੈਦਾ।
ਅੱਛਾ, ਕਦੀ ਝਟਕਾ ਤਾਂ ਨਹੀਂ ਲੱਗਾ ਪੰਗੇ ਲੈਂਦੇ ਆ?
ਮੈਨੂੰ ਨਹੀਂ ਜੀ, ਮੈਨੂੰ ਕਦੀ ਝਟਕਾ ਨਹੀਂ ਲੱਗਿਆ ਹਜੇ ਤੱਕ। ਮੇਰੇ ਸਕੂਲ ਦਾ ਨਾਮ ਹੈ ਜੀ ਕਲਗੀਧਰ ਪਬਲਿਕ ਸਕੂਲ, ਜਿਹੜਾ ਖੇਮਕਰਨ ਰੋਡ ਭਿੱਖੀਵਿੰਡ 'ਚ ਆ। ਤੇ ਜਿਹੜੇ ਪ੍ਰਿੰਸੀਪਲ ਹੈ ਉਹਨਾਂ ਵੱਲੋਂ ਵੀ ਮੈਨੂੰ ਬੜਾ ਸਹਿਯੋਗ, ਮੈਨੂੰ ਸਪੋਰਟ ਕਰਦੇ ਆ, ਜਿਨ੍ਹਾਂ ਦਾ ਨਾਮ ਹੈ ਬੁੱਢਾ ਸਿੰਘ ਮੱਲੀ।
ਤੇ ਉਹ ਮੈਨੂੰ ਬੜਾ ਸਪੋਰਟ ਕਰਦੇ ਆ ਕਿਉਂਕਿ ਮੇਰੀ ਪੜ੍ਹਾਈ 'ਚ ਵਧੀਆ ਹੈ ਮੈਂ। ਤੇ ਉਹਨਾਂ ਨੇ ਮੀਨਿੰਗ ਹੁਣ ਮੈਨੂੰ ਤਿੰਨ ਜਿੰਨੀ ਵਾਰ ਵੀ ਮੈਂ ਇੱਥੇ ਸਕੂਲ 'ਚ ਪੜ੍ਹਿਆ ਹੈ ਤੇ ਮੇਰੀ ਫਸਟ ਪੋਜੀਸ਼ਨ ਆਈ ਹੈ। ਜਦੋਂ ਮੈਂ ਇੱਥੇ ਫਸਟ ਵਾਰ ਪਹਿਲੀ ਵਾਰ ਪਿਆ ਸੀ ਸਕੂਲ ਵਿੱਚ, ਸਕੂਲ ਵਾਲਿਆਂ ਨੇ ਇੱਕ ਟੈਸਟ ਪਾਇਆ ਸੀ, ਉਹ ਟੈਸਟ ਵਿੱਚ ਮੇਰੇ ਥੋੜ੍ਹੇ ਜਿਹੇ ਘ- ਘੱਟ ਮਾਰਕਸ ਆ ਗਏ ਸੀ ਤੇ ਸਰ ਨੇ ਕਿਹਾ ਸੀ ਕਿ ਤੁਸੀਂ ਅੱਗੇ ਵਧੋਗੇ, ਤੇ ਉਹੀ ਸਰ ਨੇ ਫਿਰ ਕਿਹਾ ਸੀ ਕਿ ਚਲੋ ਮੈਨੂੰ ਤੁਹਾਡੇ ਯਕੀਨ ਤੁਸੀਂ ਅੱਗੇ ਵਧੋਗੇ, ਤੇ ਫਿਰ ਉਹਨਾਂ ਨੇ ਮੈਨੂੰ ਸਕੂਲ ਵਿੱਚ ਉਦੋਂ ਰੱਖ ਲਿਆ ਸੀ। ਤੇ ਫਿਰ ਮੈਂ ਜਦੋਂ ਵੀ ਉਹ ਵਾਲੇ ਸਕੂਲ 'ਚ ਗਿਆ ਤੇ ਮੇਰੀ ਕਦੀ ਫਸਟ ਤੋਂ ਘੱਟ ਪੋਜੀਸ਼ਨ ਨਹੀਂ ਆਈ, ਮੇਰੇ ਹਰ ਵੇਲੇ ਫਸਟ ਪੋਜੀਸ਼ਨ ਹੀ ਆਈ ਹੈ ਸਕੂਲ ਵਿੱਚ।
S M Z news ਦੇ ਲਈ ਤਰਨ ਤਾਰਨ ਤੋਂ ਜਗਜੀਤ ਸਿੰਘ ਡੱਲ ਦੀ ਰਿਪੋਰਟ।